ਹਾਏ ਹਾਏ, ਇਹ ਵੇਲੇ ਕੌਣ ਆ ਗਿਆ? ਲੈ ਜੋਬਨ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ ਤੁਸੀਂ
ਆ ਕੀ ਬਣਾਇਆ ਵੇਖ ਮੇਰੇ ਮਗਰੋਂ।
ਚਲੋ ਕੋਈ ਨਹੀਂ, ਤੁਸੀਂ ਨਾ ਬਿਲਕੁਲ ਸਹੀ ਮੌਕੇ ਤੇ ਆਏ ਜੇ। ਹੁਣ ਮੈਨੂੰ ਨਾ ਵਾਲ ਵੀ ਕਰਾ ਦਿਓ ਜਿੱਦਾਂ ਕਰਾਉਂਦੇ ਆ ਲੰਮੇ ਲੰਮੇ ਮਾਈ ਦੀ ਪੂਛ ਵਾਂਗ ਹੁੰਦੇ ਆ। ਤੇ ਸੂਟ ਤੇ ਮੈਂ ਫੁਲਕਾਰੀ ਵਾਲਾ ਸਮਾ ਲਿਆ ਵਾ, ਤੇ ਜੁੱਤੀ ਲੈ ਦਿਓ, ਜੁੱਤੀ ਨੀ ਮੰਮੀ ਲੈ ਕੇ ਦੇਣ ਡਈ।
ਨਹੀਂ ਪਾਣੀ ਪੀਣੇ ਨੂੰ ਪੁੱਛੂਗੇ ਕਿ ਉੱਥੇ ਬੂਹੇ ਦੱਸ ਦੇਣਾ ਮੈਨੂੰ?
ਹੈਂ?
ਪਾਣੀ ਪੂਣੀ ਦੇਣਾ? ਬੂਹੇ ਦੱਸ ਦੇਣਾ ਸਭ ਕੁਛ।
ਪਾਣੀ ਤੇ ਦਿੰਨੀ, ਪਾਣੀ ਲਿਆਉਣੀ, ਪਾਣੀ ਮੈਂ ਲਿਆਉਣੀ ਆ, ਲਿਆਉਣੀ ਲਿਆਉਣੀ ਹਾਂ ਲੈ ਚੱਲ ਪਾਣੀ।
ਹੈਂ? ਹੁਣ ਦੱਸ ਕੀ ਹੋਇਆ?
ਹੋਣਾ ਕੀ ਆ, ਸੁੱਖ ਦਾ ਨਾ ਉੱਥੇ ਵੇਖਾਵਾ ਕਰ ਆਏ ਆ, ਕਰਨ ਜਾਣਾ ਵਾ, ਮੁੰਡਾ ਉਹਦਾ ਵੇਖ ਆਏ ਆ।
ਹੂੰ ਹੂੰ। ਕਿੱਥੇ ਹੂੰ।
ਤੇ ਜਿਹੜੀ ਇਹਦੀ ਗੌਰਵ ਦੀ ਮਾਮੀ ਆ ਉਹ ਗਈ ਸੀ ਤੇ ਮਾਮਾ ਵੀ ਨਾਲ ਹੀ, ਨਾਲ ਗੌਰਵ ਗਿਆ ਸੀ।
ਹੂੰ।
ਕਹਿੰਦਾ ਮੁੰਡਾ ਤੇ ਇੰਨਾ ਸੋਹਣਾ ਤੇ ਘਰ ਬਾਰ ਬੜਾ ਵਾ। ਜੋਬਨ ਮੇਰਾ ਤੇ ਨਾ ਚਾਅ ਹੀ ਨਹੀਂ ਝੱਲਿਆ ਜਾਣ ਡਿਆ। ਮੈਂ ਤੇ ਨਾ ਵਾਲ ਵੀ ਕਰਾਉਣੇ ਜਿਹੜੇ ਏਦਾਂ ਏਦਾਂ ਲੰਮੇ ਜਿਹੇ ਕਰਾਉਂਦੇ ਹੁੰਦੇ ਆ, ਤੇ ਸੂਟ ਤੇ ਫੁਲਕਾਰੀ ਵਾਲਾ ਮੈਨੂੰ ਮਿਲ ਗਿਆ।
ਉਹ ਤੇ ਮੈਂ ਉੱਥੇ ਸੁਣ ਲਿਆ ਵਾਲ ਕਰਾਉਣੇ ਨੂੰ ਮੱਝ ਦੀ ਪੂਸ ਵਰਗੇ।
ਹਾਂ ਮੰਮੀ, ਹਾਂ ਤੇ ਮੰਮੀ ਨੀ ਮੇਰੀ ਸੁਣਦੀ।
ਹਾਂ
ਤੁਸੀਂ ਤਾਂ ਤੇ ਰੱਬ ਨੇ ਬਹੁਤ ਚੰਗਾ ਕੀਤਾ ਵੀ ਤੁਹਾਨੂੰ ਟਾਈਮ ਸਿਰ ਘੱਲਤਾ ਵਾ ਨਾ, ਮੈਨੂੰ ਝਾਂਜਰਾਂ ਕੱਢ ਕੇ ਦੇਣ ਡਈ ਆ।
ਮੈਂ ਤੇ ਮਸਾਂ ਹੀ ਆਇਆ ਛੁੱਟੀ ਲੈ ਕੇ।
ਤੇ ਜਾ- ਇੱਕ ਵਾਰੀ ਜਾਈਏ ਜੋਬਨ ਸ਼ਹਿਰ ਤੇ ਮੂੰਹ ਨੂੰ ਨਾ ਮੈਂ ਉਹ ਫੇਸ਼ੀਅਲ ਬਲੀਚ ਵਗੈਰਾ ਪਹਿਲਾਂ ਪਹਿਲਾਂ ਗਲੋ ਆਜੂ ਗਲੋ ਹਨਾ।
ਤੂੰ ਨਾ ਸੁਧਰੀ।
ਲੈ ਸਾਰੇ ਕਰਾਉਂਦੇ ਆ।
ਨਹੀਂ ਉਹਨਾਂ ਹਾਂ ਕਰਤੀ ਰਿਸ਼ਤੇ ਨੂੰ?
ਹਾਂ ਕਰਤੀ ਆ, ਤਿਆਰੀਆਂ ਹੀ ਆ ਬਸ, ਅੱਜ ਨਹੀਂ ਭਲਕੇ ਵੇਖਣ ਚੱਲ ਹੈ।
ਵਿਚੋਲਣ ਕੋਣ ਤੂੰ?
ਨਹੀਂ ਵਿਚੋਲਣ ਮੈਂ ਨਹੀਂ ਆ, ਉਹ ਗੋਰੇ ਦਾ ਦੋਸਤ ਵਾ ਤੇ ਉਹ ਗੋਰੇ ਨੇ ਗੱਲ ਕੀਤੀ ਸੀ ਉਹਨਾਂ ਨਾਲ ਤੇ ਉਹ ਗੱਲ ਬਣ ਗਈ ਆ।
ਤੂੰ ਹਾਂ ਅੱਛਾ, ਤੇ ਵਧੀਆ ਗੱਲ ਬਣ ਗਈ ਤੇ।
ਉਹਦਾ ਦਾਦੀ ਦਾਦਾ ਹੀ ਆ, ਮਾਂ ਪਿਓ ਹੈ ਨਹੀਂ ਵਿਚਾਰੇ ਦਾ।
ਚਲ ਕੋਈ ਨਹੀਂ, ਫਿਰ ਕੀ ਹੋਇਆ?
ਆਹੋ ਤੇ ਸੁੱਖ ਮੈਂ ਨਹੀਂ ਆਪਣੀ ਰਾਜ ਕਰੂਗੀ ਰਾਜ, ਤੇ ਅਸੀਂ ਵੀ ਸੂਟ ਬਣਾ ਕੇ ਦੇਣੇ ਸੁੱਖ ਨੂੰ। ਤੇ ਪਰ ਤੁਸੀਂ ਪਹਿਲਾਂ ਮੇਰੀਆਂ ਤਿਆਰੀਆਂ ਕਰ ਲਓ, ਮੈਨੂੰ ਨਾ ਮੈਨੂੰ ਤੇ ਚਾਅ ਹੀ ਨਹੀਂ ਚੱਲਿਆ ਜਾਂਦਾ, ਮੈਂ ਧੁੱਪੇ ਘੱਟ ਹੀ ਨਿਕਲਦੀ ਹੁਣ।
ਉਹ ਕੋਈ ਨਹੀਂ ਦਵਿੰਦਰ, ਕਰ ਲਈ ਜਿਹੜੀਆਂ ਤਿਆਰੀਆਂ ਕਰਨੀਆਂ, ਕੁੜੀ ਦਾ ਵਿਆਹ ਵਾ, ਸਭ ਕੁਝ ਬਣਾ ਕੇ ਦਵਾਂਗੇ, ਟੈਨਸ਼ਨ ਕਰ ਲੈਣੀ।
ਲੈ ਆ ਵੇਖ ਲਓ, ਉਹ ਮਾਤਾ ਨਾਲ ਦੇ ਘਰ ਗਈ ਆ, ਆਉਣੀ ਵਾਲੀ ਆ।
ਤੇ ਮਾਤਾ ਬਾਰੇ ਦੱਸਿਆ ਨੀ ਕਿੱਥੇ ਆ?
ਲੈ ਤੁਸੀਂ ਤੇ ਜੋਬਨ ਮਨ ਹੀ ਖੁਸ਼ ਕਰਤਾ ਮੇਰਾ। ਲੈ ਤੁਹਾਨੂੰ ਵਧੀਆ ਜੀ ਚਾਹ ਪਿਆਵਾਂ।
ਜਾਂ ਬਣਾ ਜਾ,
ਆਹ ਤੁਸੀਂ ਵੀ ਮੁੱਛਾਂ ਮੱਛਾਂ ਕੁੰਡੀਆਂ ਕਰਾ ਲਓ।
ਕੋਈ ਨਹੀਂ ਕਰਾ ਲੈਣੀ ਆ ਮੈਂ,
ਆਹ
ਇਹਦੇ ਹਾਲ ਹੀ ਹੱਦ ਹੀ ਆ।
ਦੀਦੀ ਦੀ- ਕੀ ਕਰਨ ਡਏ ਜੇ?
ਕੁਛ ਨੀ, ਥੋੜਾ ਜਿਹਾ ਹਿਸਾਬ ਹੀ।
ਭੈਣੇ ਮੇਰੇ ਕੋਲ ਤੇ ਚਾਹ ਹੀ ਨਹੀਂ ਚੱਲਿਆ ਜਾਣ ਡਿਆ। ਇੱਕ ਤੇ ਕੁੜੀ ਦਾ ਵੇ ਵਿਖਾਵਾ ਕਰਨ ਜਾਣਾ ਵਾ, ਦੂਜਾ ਜੋ ਬਣਾਇਆ ਤੇ ਚਾਹ ਰੱਖ ਕੇ ਆਈ ਆ ਤੇ ਮੇਰੇ ਕੋਲ ਚੱਲੇ ਨੀ। ਮੈਂ ਕਿਹਾ ਪਹਿਲਾਂ ਦੱਸ ਆਵਾਂ।
ਲੈ ਜੋਬਨ ਆ ਗਿਆ ਵਾ? ਆ ਤੇ ਬੜਾ ਹੀ ਵਧੀਆ ਹੋਇਆ ਈ ਓ।
ਆ ਗਿਆ ਵਾ। ਮੈਂ ਤੇ ਆਪ ਕਹਿਣ ਡਈ ਆ ਤੇ ਹੂੰ
ਇਹ ਵੀ ਕੱਲ ਕਹਿਣ ਡਏ ਸੀ ਵੀ ਮੈਨੂੰ ਤੇ ਝਾਕਾ ਜਿਹਾ ਆਉਂਦਾ ਇਕੱਲੇ ਨੂੰ ਜਾਂਦੇ, ਜਾਂ ਤੇ ਇੱਕ ਦੋ ਜਾਣਾ ਨਾਲ ਹੋਰ ਹੁੰਦੇ।
ਚੱਲ
ਜੋਬਨ ਵੀ ਇੱਥੇ ਨਹੀਂ ਆ, ਚੱਲ ਜੋਬਨ ਹੀ ਨਾਲ ਚੱਲ ਜੂਗਾ।
ਜੋਬਨ ਹੋ ਗਿਆ ਆਪਣਾ, ਗੌਰਵ ਹੋ ਗਿਆ।
ਘਰੇ ਤੇ ਮੁੰਡਾ ਰੋਕਣ ਜਾ ਜਾਣਾ ਵਾ।
ਆਹੋ ਨਹੀਂ ਉਹਨਾਂ ਆਹੋ ਚਲੋ ਏਦਾਂ ਕਰ ਲੈਨੇ ਆ।
ਇਹ ਤੇ ਬੀਜੀ ਕੋਲ ਵੀ ਨਹੀਂ ਜਾਇਆ ਜਾਣਾ, ਬੀਜੀ ਤੇ ਇਹ ਘਰ ਰਹਿਣਗੇ।
ਤੇ ਮੰਮੀ ਤੇ ਜਾਣਗੇ ਨਾਲ।
ਮੰਮੀ ਤੇ ਜਾਣਗੇ, ਮਾਸੀ ਨੂੰ ਤੇ ਭੈਣਾ ਉਦੋਂ ਨਹੀਂ ਘੱਲਿਆ ਨਾਲ ਤੇ ਨਾਰਾਜ਼ ਹੋਈ।
ਆਹੋ ਤੇ ਮੈਂ ਮੈਂ ਮੈਂ
ਮੇਰਾ ਤਾਂ ਤੇਰਾ ਕੰਮ ਤੇ ਕੋਈ ਨਹੀਂ ਆ।
ਹਾਏ ਹਾਏ ਨਾ ਨੀ ਭੈਣੇ ਕਿਤੇ ਮੈਂ ਤੇ ਫੁਲਕਾਰੀ ਤੇ ਸੂਟ ਹੱਸਣ ਅੱਛਾ ਅੱਛਾ ਉਹ ਮੈਂ ਚਾਹ ਰੱਖੀ ਉੱਤੇ।
ਹੱਸਣ ਡਈ ਆ ਬਾਬਾ। ਤਿਆਰ ਹੋ ਜਾਓ ਟਾਈਮ ਨਾਲ।
ਆਹੋ ਹੋ ਜਾਣਾ ਵਾ ਤੇ ਉਹ ਆਹੋ ਆਇਆ ਹੀ ਆ।
ਅੱਛਾ ਅੱਜ ਆਇਆ ਹੀ ਆ?
ਤੇ
ਚਲ ਕੋਈ ਗੱਲ ਨਹੀਂ, ਮੈਂ ਵੀ ਕਹਿ ਦੂੰਗੀ। ਨਹੀਂ ਤੂੰ ਵੀ ਕਹਿ ਦੀ ਤੇ ਤਾਂ ਮੈਂ ਵੀ ਕਹਿ ਦੂੰਗੀ ਵੀ ਤਿਆਰ ਹੋ ਜੇ ਸਵੇਰੇ।
ਉਹ ਭੈਣਾ ਮੇਰੇ ਕਹੇ ਤੇ ਨਹੀਂ ਮੰਨਣਾ, ਤੈਨੂੰ ਪਤਾ ਹੀ ਆ ਮਾਂ ਪੁੱਤ ਹੈ ਹੀ ਇਦਾਂ ਦੇ ਆ, ਆਪ ਕਹਿ ਹੀ।
ਫਿਰ ਚੱਲਾਂਗਾ ਬਾਬਾ, ਆਪ ਹੀ ਕਹਿ ਆਉਂਗੀ।
ਆਹੋ ਤੇ ਕਰ ਲੋਗਾ ਤਿਆਰੀਆਂ, ਮੈਂ ਤੇ ਆਪ ਬੜੀ ਤਾਵਲੀ ਹੋਣ ਡਈ ਆ।
ਚੱਲ ਆਉਣੀ ਆ ਤੇ ਮੇਰਾ ਵੀ ਚਾਹ ਦਾ ਪਾਣੀ ਘੁੱਟ ਪਾ ਲਈ।
ਹਾਂ।
ਪੁੱਤ ਪਰਨਾ ਬੰਨ ਲੈਣਾ ਸੀ ਅਮਨ।
ਦਾਦੀ ਬੰਨ ਲੈਣਾ ਬੰਨ ਲੈਣਾ ਕੋਈ ਨਹੀਂ।
ਤੇ ਆਹ ਲੀੜੇ ਕਿੱਦਾਂ ਦੇ ਪਾਏ ਆ, ਕੱਪੜੇ ਕਾਲੇ ਕਾਲੇ ਜੇ?
ਉਹ ਦਾਦੀ ਇੰਨੀ ਨੀ ਨਿੰਦ ਵਿਚਾਰ ਕਰੀਦੀ ਕੋਈ ਨੀ, ਮੈਨੂੰ ਵਧੀਆ ਲੱਗਦੇ ਮੈਂ ਤਾਂ ਕਰਕੇ ਪਾਏ ਆ।
ਪੁੱਤ ਸਗਨਾਂ ਦਾ ਕੰਮ ਹੁੰਦਾ ਵਾ।
ਮੈਂ ਥੋੜਾ ਟੌਰ ਨਿਕਲ ਆਊਗਾ।
ਆ ਵੀ ਸਗਨਾਂ ਦਾ ਕੰਮ ਵਾ, ਇਦਾਂ ਦੇ ਕਾਲੇ ਕਾਲੇ ਨਹੀਂ ਪਾਈਦੇ ਹੁੰਦੇ।
ਚਲੋ ਕੋਈ ਨਹੀਂ, ਇੰਨੀਆਂ ਨਹੀਂ ਨਿੰਦ ਵਿਚਾਰਾਂ 'ਚ ਪਈਆਂ, ਪੁਰਾਣੇ ਸੋਚਦੇ ਹੁੰਦੇ ਸੀ ਕਿਤੇ, ਹੁਣ ਤੇ ਜ਼ਮਾਨਾ ਇਹ ਚੱਲਣ ਡਿਆ, ਡਿਵੈਲਪ ਚੱਲਣ ਡਿਆ ਵਾ।
ਚੱਲ ਵੇਖ ਲਾ ਆਪਣੀ ਮਰਜ਼ੀ ਫਿਰ।
ਤੇ ਦਾਦੀ ਨਾਲੇ ਸਮਾਨ ਆ ਗਿਆ ਸਾਰਾ?
ਸਮਾਨ ਤੇ ਆ ਗਿਆ ਵਾ।
ਕੋਈ ਜੇ ਰਹਿੰਦਾ ਤੇ ਮੈਨੂੰ ਦੱਸ ਦਿਓ, ਮੈਂ ਭੱਜ ਕੇ ਫੜ ਲਿਆਵਾਂ ਹੁਣੇ।
ਸਮਾਨ ਤੇ ਆ ਗਿਆ ਵਾ, ਤੇ ਤੂੰ ਫੋਨ ਲਾਇਆ ਉਹਨਾਂ ਨੂੰ, ਤੁਰੇ ਕਿ ਨਹੀਂ?
ਫੋਨ ਕੀਤਾ ਵਾ ਗੌਰਵ ਨੂੰ ਕੀਤਾ ਸੀ, ਗੌਰਵ ਕਹਿੰਦਾ ਅਸੀਂ ਤੁਰ ਪਏ ਆ ਘਰੋਂ।
ਅੱਛਾ ਚਲੋ ਕੋਈ ਨਹੀਂ, ਆ ਜਾਂਦੇ ਹੈ।
ਹਾਂ ਚਲੋ।
ਹੈਂ।
ਉਹ ਲੈ ਗੋਰੇ ਹੁਣੀ ਆ ਵੀ ਗਏ ਆ। ਦਾਦੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਗੁਰ?
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਦਾਂ?
ਹੋਣੀ ਤੂੰ ਕਿੱਧਰ ਆਈ ਆ?
ਇਹ ਮ- ਮੰਮੀ ਆ ਮੇਰੇ। ਇਹ ਅਮਨ ਦੀ ਮੰਮੀ।
ਮੰਮੀ ਆ ਤੇਰੇ?
ਇਹਨੇ ਅੱਗੇ ਸਾਡੇ ਨਾਲ ਘੱਟ ਕੀਤੀ ਆ,
ਦਾਦੀ, ਇਹ ਸੁੱਖ ਦੀ ਮੰਮੀ ਐ।
ਇਹ ਫੇਰ ਆ ਗਈ ਆ।
ਇਹਨੇ ਤਾਂ ਅੱਗੇ ਸਾਡਾ ਪੁੱਤ ਖਾ ਲਿਆ ਸੀ ਤੇ ਹੁਣ ਸਾਨੂੰ ਖਾਣ ਆਈ ਆ।
ਦਾਦੀ, ਇਹ ਕੀ ਕਹਿਣ ਡੇ ਤੁਸੀਂ?
ਭੈਣ ਜੀ, ਇਹ ਕੀ ਕਹਿਣ ਡੇ ਜੇ?
ਤੂੰ ਤਾਂ ਛੋਟਾ ਸੀ, ਤੈਨੂੰ ਨਹੀਂ ਪਤਾ ਕਾਹੇ ਦਾ, ਸਾਨੂੰ ਸਾਰਾ ਪਤਾ।
ਨਾ ਤੈਨੂੰ ਕੋਈ ਦੱਸਿਆ ਹੀ ਆ।
ਆਈ ਨਹੀਂ ਤੈਨੂੰ ਦੱਸਿਆ ਵੀ ਟੈਨਸ਼ਨ ਲਊਗਾ।
ਇਹ ਤਾਂ ਹੁਣ ਪਛਾਣੀ ਆ।
ਆਂਟੀ ਜੀ, ਕੀ ਗੱਲਾਂ ਕਰਨ ਡੇ ਤੁਸੀਂ? ਮੈਨੂੰ ਕੋਈ ਸਮਝ ਨਹੀਂ ਆਉਣ ਡਿਆ।
ਸਾਨੂੰ ਨਾ ਪੁੱਛ, ਆਪਣੀ ਮਾਂ ਨੂੰ ਪੁੱਛ।
ਕੀ ਕਹਿਣ ਡੇ ਅੰਕਲ ਆਂਟੀ?
ਨਹੀਂ, ਤੂੰ ਮੇਰਾ ਪੁੱਤ ਖਾ ਲਿਆ, ਤੇਰਾ ਢਿੱਡ ਨਹੀਂ ਭਰਿਆ, ਹੁਣ ਮੇਰੇ ਪੋਤੇ ਵੱਲ ਧਿਆਨ ਕਰ ਲਿਆ, ਹੁਣ ਕੋਈ ਕਸਰ ਰਹਿ ਗਈ ਸੀ ਤੇਰੀ?
ਦੇਖੋ ਵੀ, ਮੈਨੂੰ ਨਹੀਂ ਪਤਾ ਕਿ ਅਮਨ ਤੁਹਾਡਾ ਮੁੰਡਾ ਵਾ। ਉਹ ਮੇਰਾ ਇੱਕ ਅਤੀਤ ਹੀ, mera ਬੀਤਿਆ ਹੋਇਆ ਕੱਲ ਹੀ। ਮੈਂ ਹੱਥ ਜੋੜਨੀ ਆ, ਬੱਚਿਆਂ ਦੀਆਂ ਖੁਸ਼ੀਆਂ ਨਾ ਮਾਰੋ। ਮੈਨੂੰ ਤਾਂ ਕੀ, ਸਾਨੂੰ ਕਿਸੇ ਨੂੰ ਵੀ ਨਹੀਂ ਪਤਾ, ਨਾ ਤਾਂ ਸਾਡੇ ਘਰ ਕੋਈ ਆਏ ਗਏ ਤੇ ਨਾ ਸਾਨੂੰ ਪਤਾ ਲੱਗਾ। ਮੈਨੂੰ ਤਾਂ ਇੱਥੇ ਆਣ ਕੇ ਪਤਾ ਲੱਗਾ ਵਾ। ਪਰ ਬੀਜੀ, ਉਹ ਮੇਰੀ ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਸੀ। ਤੁਸੀਂ ਇੱਕ ਵਾਰੀ ਸਮਝਾਇਆ ਤੇ ਮੈਂ ਸਮਝ ਗਈ, ਪਰ ਅੱਜ ਮੈਂ ਆਪਣੀ ਧੀ ਦੀਆਂ ਜਾਣੇ ਅਣਜਾਣੇ 'ਚ ਖੁਸ਼ੀਆਂ ਲੈ ਕੇ ਆਈ ਆ।
ਇਹ ਨਾ ਇਹ ਮਿੱਠੇ ਪੋਚੇ ਸਾਨੂੰ ਨਾ ਮਾਰ। ਕਿਹੜੀਆਂ ਖੁਸ਼ੀਆਂ ਦੀ ਤੂੰ ਗੱਲ ਕਰਨ ਰਹੀ ਆ, ਜਦੋਂ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਤੋਂ ਤੂੰ ਸਾਡਾ ਜੋ ਕੁਛ ਕਰਤਾ ਉਹੋ ਹੀ ਕਰਤਾ ਹੀ ਬੜਾ ਵਧੀਆ ਸੀ। ਤੂੰ ਸਿਆਣਾ ਬਿਆਣਾ, ਤੈਨੂੰ ਨਹੀਂ ਪਤਾ ਇਹ ਗੱਲ ਦਾ? ਸਾਡਾ ਘਰ ਪੁੱਟਣ ਨੂੰ ਤੁਸੀਂ
ਓਏ ਉਹ ਤੇ ਛੱਡੋ ਦਾਦਾ ਜੀ, ਮੈਨੂੰ ਵੀ ਤੇ ਕਿਸੇ ਗੱਲ ਦਾ ਪਤਾ ਲੱਗੇ ਬਣ ਕੀ ਡਿਆ ਵਾ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ ਆ।
ਉਹ ਪੁੱਤ ਤੈਨੂੰ ਸਮਝਾਉਂਦੇ ਆ, ਪਹਿਲਾਂ ਇਹਨਾਂ ਨਾਲ ਗੱਲ ਕਰ ਲਈਏ।
ਤੈਨੂੰ ਦੱਸਾਂਗੇ ਮਗਰੋਂ।
ਉਹ ਚਲੋ, ਸਾਡੇ ਕੋਲ ਗਲਤੀ ਹੋ ਗਈ ਜੇ ਕਿਤੇ ਸਾਨੂੰ ਪਤਾ ਹੁੰਦਾ ਨਾ।
ਜੇ ਸਾਡੇ ਕੋਲ ਗਲਤੀ ਹੋ ਗਈ ਅਸੀਂ ਮੰਨਦੇ ਹਾਂ, ਪਰ ਇਹ ਬੱਚਿਆਂ ਦਾ ਸੋਚੀਏ। ਉਹਦੇ ਕੋਲ ਗਲਤੀ ਹੋ ਗਈ, ਉਹ ਵੀ ਮੰਨਦੀ ਆ, ਇਹਦੇ ਬਾਰੇ ਸੋਚੀਏ ਕੁਛ।
ਦਸ ਗਿਆਰਾਂ ਕਿੱਲੇ ਆਉਂਦੇ ਮੇਰੇ ਪੋਤੇ ਨੂੰ, ਤੇ ਤੁਸੀਂ ਆਪਣੀ ਧੀ ਦਾ ਸੋਚੋ। ਸਾਨੂੰ ਨਹੀਂ ਚਾਹੀਦਾ ਇਹੋ ਜਿਹਾ ਰਿਸ਼ਤਾ, ਜਿਹੋ ਜਿਹੀ ਮਾਂ ਤੇ ਉਹੋ ਜਿਹੀ ਧੀ।
ਦਵਿੰਦਰ, ਤੂੰ ਕੁਛ ਬੋਲ।
ਭੈਣ ਜੀ, ਦੇਖੋ, ਪਿੱਛੇ ਜੋ ਗਲਤੀਆਂ ਹੋ ਗਈਆਂ ਨਾ, ਮਾਫ ਕਰੋ, ਤੇ ਅਸੀਂ ਤੇ ਆਏ ਸ- ਸਗਨਾਂ ਸਾਥਾਂ ਦਾ ਕੰਮ ਲੈ ਕੇ, ਏਦਾਂ ਨਾ ਕਰੋ ਤੁਸੀਂ।
ਭੈਣ ਜੀ, ਸਗਨਾ ਸਾਥਾਂ ਦਾ ਤੁਸੀਂ ਕੰਮ ਤੇ ਲੈ ਕੇ ਆਏ, ਪਰ ਸਾਨੂੰ ਤੇ ਹੁਣ ਮੁੜ ਕੇ ਉਹੋ ਹੀ ਚਿਖਾ ਜਾਗ ਪਈ ਸਾਡੇ ਵਾਸਤੇ।
ਨਹੀਂ, ਇਹ ਇਸ ਗੱਲ ਨੂੰ ਸਮਝਦੇ ਆ, ਤੁਹਾਡੀ ਇਸ ਗੱਲ ਨੂੰ ਸਮਝਦੇ ਆ, ਪਰ ਵੇਖੋ, ਏਦਾਂ ਨਾ ਕਰੋ, ਬੇਇੱਜ਼ਤੀ ਬੜੀ ਹੁੰਦੀ ਸਾਡੀ।
ਹੈਂ
ਅਸੀਂ ਸਾਰਿਆਂ ਨੂੰ ਖੁਸ਼ੀਆਂ ਨਾਲ ਦੱਸ ਕੇ ਆਏ ਆ।
ਸਾਨੂੰ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ, ਜੇ ਸਾਨੂੰ ਇਸ ਗੱਲ ਦਾ ਪਤਾ ਹੁੰਦਾ।
ਏਦਾਂ ਨਾ ਕਰੋ। ਵੇਖੋ ਭਾਜੀ, ਏਦਾਂ ਨਾ ਕਰੋ ਸਾਡੇ ਨਾਲ।
ਅੰਕਲ ਜੀ, ਇਦਾਂ ਨਾ ਕਰੋ।
ਯਾਰ, ਸਾਡਾ ਤੇ ਢਿੱਡ ਜਿਹੜਾ ਅੱਗੇ ਬੜਾ ਤਬਿਆ ਸੀ, ਆਹ ਤਾਂ
ਦੇਖੋ, ਇਹ ਰਿਸ਼ਤਾ ਲੈ ਕੇ ਆਏ।
ਅਸੀਂ ਵੀ ਤੁਹਾਡੇ ਨਾਲ ਹੀ ਦੁਖੀ ਆ, ਓਨੇ ਦੁਖੀ ਅਸੀਂ ਵੀ ਹੈਗੇ ਆ।
ਨਵਾਂ ਸੀਨ ਵੇਖ ਕੇ ਸਾਡਾ ਹੋਰ ਤਬ ਗਿਆ।
ਵੇਖੋ, ਬੱਚਿਆਂ ਨੇ ਨਾ ਦੋਸਤੀ ਦੇ ਨਾਲ ਵੇਖੋ ਕਿੰਨੀ ਵਧੀਆ ਰਿਸ਼ਤੇਦਾਰੀ ਬਣਾਈ ਆ, ਪਰ ਏਦਾਂ ਨਾ ਕਰੋ ਭੈਣ ਜੀ, ਹੁਣ ਤੁਸੀਂ ਏਦਾਂ ਨਾ ਕਰੋ ਸਾਡੇ ਨਾਲ।
ਅਮਨ, ਤੂੰ ਅੱਜ ਤੱਕ ਮੈਨੂੰ ਪੁੱਛਦਾ ਰਿਹਾ ਨਾ ਵੀ ਮੈਂ ਕੀ ਹੋਇਆ ਤੇ ਮੇਰਾ ਪਿਓ ਕਿੱਥੇ ਗਿਆ। ਇੰਨੇ ਖਾਦਾ ਆ ਹੋਣੀ ਉਹ ਇੰਨੇ ਖਾਦਾ। ਇਹਦੀ ਕੁੜੀ ਨਾਲ ਤੂੰ ਵਿਆਹ ਕਰਾਏਂਗਾ ਤੇ ਸਾਡੀ ਪੋਤ ਨਾਲ ਬਣਾਏਗਾ, ਕਦੀ ਵੀ ਨਹੀਂ ਹੋ ਸਕਦਾ। ਇਹ ਲੀਕ ਫੇਰ ਦਾਂਗੇ ਇੱਥੇ। ਚਲੋ ਬਾਹਰ ਚਲੋ, ਜਾਓ, ਮੱਥਾ ਟੇਕਿਆ ਤੁਹਾਨੂੰ, ਜਾਓ।
ਜਾਓ।
ਵੇਖੋ ਵੀ ਜੀ, ਅਸੀਂ ਬੜੇ ਚਾਅ ਨਾਲ ਆਏ ਆ, ਬੱਚਿਆਂ ਦਾ ਆਪਸੀ ਪਿਆਰ ਬਣਿਆ ਰਹੂਗਾ। ਉਹਦੀ ਏਦਾਂ ਲਿਖੀ ਹੋਊਗੀ, ਮੇਰੀ ਉਹਦੇ ਵਿੱਚ ਕੋਈ ਗਲਤੀ ਨਹੀਂ। ਵੇਖ ਲਓ, ਨਿਆਣਿਆਂ ਦੇ ਖੁਸ਼ੀਆਂ ਉਹਨਾਂ ਦੀ ਝੋਲੀ 'ਚ ਪਾ ਦਿਓ। ਮੈਨੂੰ ਬਿਲਕੁਲ ਨਹੀਂ ਪਤਾ ਵੀ ਅਮਨ ਤੁਹਾਡਾ ਪੋਤਾ ਵਾ। ਵੇਖ ਲਓ, ਇਹ ਨਿਆਣਿਆਂ ਦੇ ਚਾਅ ਵਾ, ਰਿਸ਼ਤੇ ਆ ਉਹਨਾਂ ਦੇ। ਗੌਰਵ ਦਾ ਬੜਾ ਹੀ ਪਿਆਰ ਆ ਅਮਨ ਨਾਲ, ਤੇ ਇਹਨਾਂ ਦੋਵਾਂ ਦੀ ਦੋਸਤੀ ਵੇਖ ਕੇ ਅਸੀਂ ਅਮਨ ਨੂੰ ਪਸੰਦ ਕੀਤਾ ਸੀ।
ਚੱਲ ਪ੍ਰੀਤ।
ਵੇਖੋ ਵੀ ਜੀ, ਸਾਰਿਆਂ ਨੂੰ ਲਾਗੇ ਲਾਗੇ ਪਤਾ ਵਾ ਵੀ ਅਸੀਂ ਸੁੱਖ ਦਾ ਰਿਸ਼ਤਾ ਤੈਅ ਕਰਨ ਗਏ ਆ। ਬੜੀ ਨਮੋਸ਼ੀ ਹੋਣੀ, ਜਿਹੜੀ ਨਮੋਸ਼ੀ ਤੇ ਹੋਣੀ ਹੋਣੀ ਆ।
ਭੈਣ ਜੀ, ਇੰਨੀ ਜਿੱਦ ਨਾ ਕਰੋ ਤੁਸੀਂ।
ਮੇਰੇ ਮੱਥੇ ਤੇ ਇੱਕ ਵਾਰੀ ਫੇਰ ਕਾਲਖ ਲੱਗਣੀ ਆ ਵੀਰ ਜੀ।
ਪਰ ਉਹ ਵੀ ਉਦੋਂ ਵੀ ਲੋਕਾਂ ਨੂੰ ਪਤਾ ਸੀ ਜਦੋਂ ਸਾਡਾ ਪੁੱਤ ਖਾਦਾ ਸੀ।
ਵੇਖ ਲਓ,
ਅੱਜ ਤੇ ਦੋਹਰੇ ਸਾਡੇ ਸੀਨ ਜਿਹੜੇ ਨਾ ਉਹ ਬਲਨ ਡਾਹ ਤੇ ਤੂੰ।
ਵੇਖੋ ਵੀਰ ਜੀ,
ਚੱਲ ਪ੍ਰੀਤ,
ਚਲੋ
ਤੁਸੀਂ ਇੱਕ ਵਾਰੀ ਸਮਝਾਇਆ, ਮੈਂ ਮੰਨ ਗਈ ਆ।
ਭਾਬੀ, ਚਲੋ ਕਰਨ
ਮੈਂ ਚੱਲ ਗਈ ਸੀ ਨਾ, ਮੇਰੀ ਗਾੜੀ ਕੋਈ ਗਲਤੀ ਨਹੀਂ।
ਸ਼ਦੈਣ ਨਾ ਹੋ ਹੁਣ, ਸ਼ਦੈਣ ਨਾ
ਵੇਖ ਲਓ।
ਚੱਲ ਪ੍ਰੀਤ।
ਹੋ।
ਤੇਰੇ ਹੀ ਕੰਮ ਆਏ ਸਾਰੇ।
ਆਹ ਚੱਲ ਤੁਰ।
ਚਲੋ ਜਾਓ, ਆ ਜਾ ਅਮਨ।
ਅਮਨ।
ਹੈਂ ਦਾਦੀ, ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕੁਝ ਵੀ। ਇੰਨਾ ਕੁਝ ਹੋ ਗਿਆ ਸੀ ਪਹਿਲਾਂ ਤੇ ਤੁਸੀਂ ਮੈਨੂੰ ਉਦੋਂ ਦੱਸਦੇ ਆ ਸਾਰੀਆਂ ਗੱਲਾਂ ਮੈਨੂੰ।
ਪਤਾ ਤੂੰ ਨਿਆਣਾ ਸੀ, ਤੈਨੂੰ ਕੀ ਦੱਸਦੇ। ਘੁੰਮਦਾ ਫਿਰਦਾ ਸੀ ਉਹਦੇ ਨਾਲ ਤੇ ਉਹ ਮ, ਅੰਦਰ ਪਤਾ ਨਹੀਂ ਕੀ ਹੋਇਆ ਤੇ ਕੀ ਨਹੀਂ, ਫੋਨ ਆਇਆ ਕਿ ਇਹਨੇ ਕੀਤਾ ਤੇ ਅੰਦਰੇ ਫਾਹ ਲੈ ਲਿਆ ਉਹਨੇ, ਤਾਂ ਤੈਨੂੰ ਤੇ ਅਸੀਂ ਮਹਾਂ ਪਾਲਿਆ ਸੀ ਨਿੱਕੇ ਜੇ ਨੂੰ।
ਐਡੀ ਵੱਡੀ ਗੱਲ ਤੁਸੀਂ ਮੇਰੇ ਤੋਂ ਉਦੋਂ ਦੀ ਲੁਕਾ ਕੇ ਰੱਖੀ ਤੇ ਤੁਹਾਨੂੰ ਮੈਨ- ਪਹਿਲਾਂ ਦੀ ਇਹ ਗੱਲ ਮੈਨੂੰ ਦੱਸਣੀ ਚਾਹੀਦੀ ਸੀ।
ਪੁੱਤ ਮੈਂ ਤੈਨੂੰ ਤਾਂ ਨਹੀਂ ਦੱਸਿਆ ਵੀ ਵੈਰ ਵਿਰੋਧ ਪਾਉਣਾ ਸੀ। ਮੈਂ ਕੀ ਦੱਸਣਾ, ਇਹਦੇ ਕੋ ਆਪਣੇ ਬਾਬੇ ਕੋ ਪੁੱਛ ਲਾ।
ਪੁੱਤ ਗੱਲ ਪਤਾ ਕੀ ਆ, ਇਹ ਜਨਾਨੀ ਨੇ ਸਾਡਾ ਘਰ ਪੁੱਟਿਆ, ਇਹ ਆ ਕੇ ਸਾਡੇ ਘਰ ਅੱਜ ਫੇਰ ਸਾਹਮਣੇ ਸਾਡੇ ਖਲੋ ਗਈ ਆ। ਤੈਨੂੰ ਕੀ ਦੱਸਦੇ, ਤੂੰ ਬ- ਘੁੰਮਦਾ ਫਿਰਦਾ ਸੀ ਗੌਰਵ ਦੇ ਨਾਲ, ਸਾਂਝ ਤੁਹਾਡੀ ਬੜੀ ਸੀ, ਅਸੀਂ ਕੀ ਦੱਸਦੇ? ਉਹ ਤਾਂ ਪਤਾ ਨਹੀਂ ਗੌਰਵ ਮੁੰਡਾ ਉਹਦਾ ਵਾ, ਸਾਨੂੰ ਤੇ ਪਤਾ ਹੀ ਨਹੀਂ, ਤੈਨੂੰ ਕੀ ਦੱਸਦੇ?
ਉਹਦੇ ਉਹਦੇ ਨਾਲ ਘੁੰਮਦਾ ਫਿਰਦਾ ਸੀ, ਅੰਦਰੇ ਪਤਾ ਨਹੀਂ ਫੋਨ ਆਇਆ ਕਿ ਗਿਆ, ਫਾਹ ਲੈ ਲਿਆ ਉਹਨੇ ਅੰਦਰ।
ਦੱਸਦੇ ਆ, ਬੂਹਾ ਖੋਲ ਪਹਿਲਾਂ।
ਪ੍ਰੀਤ, ਪ੍ਰੀਤ,
ਬੂਹਾ ਖੋਲ। ਹਾਏ ਮੰਮੀ, ਬੂਹਾ ਖਲਾਓ।
ਭਾਬੀ
ਪ੍ਰੀਤ ਬੂਹਾ ਖੋਲ ਨੀ।
ਚਾਚੀ ਹੋਇਆ ਕੀ? ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਉਹ ਨਿਆਣੀ ਨਹੀਂ ਆ। ਚਲੋ ਲੱ- ਲੀੜਾ ਲੱਤਾ ਲਾਓ।
ਉਹ ਸਿਆਣੀ ਆ, ਟੈਨਸ਼ਨ ਚ ਹੋਣੀ ਆ, ਕੋਈ ਗੱਲ ਨਹੀਂ, ਇਦਾਂ ਹੁੰਦਾ ਹੁੰਦਾ।
ਆਹੋ, ਟੈਨਸ਼ਨ ਚ ਵਾ ਤੇ ਚੱਲ ਕੋਈ ਨਹੀਂ, ਚਲੋ ਤੁਸੀਂ।
ਕੁਛ ਨਹੀਂ ਹੋਇਆ,
ਸਿਆਣੀ ਆ ਕੁੜੀ।
ਬਾਅਦ ਚ ਦੱਸਾਂਗੇ ਕੀ ਹੋਇਆ ਵਾ।
ਕੁਛ ਨਹੀਂ ਹੋਇਆ।
ਗੌਰਵ ਕੱਪੜੇ ਬਦਲ ਮੇਰਾ ਪੁੱਤ,
ਚੱਲ ਪੁੱਤ, ਕੱਪੜੇ ਕੁਪੜੇ ਲਾ, ਪਾਣੀ ਪੂਣੀ ਪੀ, ਚੰਗਾ?
ਚਲੋ ਚਲੋ ਘਰਾਂ ਨੂੰ।
ਆਉਨੇ ਆ।
ਟੈਨਸ਼ਨ ਨਹੀਂ ਲੈਣੀ ਕੋਈ ਵੀ, ਸਿਆਣੀ ਆ।
ਕੋਈ ਨਹੀਂ ਹੋਇਆ ਪੁੱਤ, ਪੈ ਲੈਣ ਦੇ ਮੰਮੀ ਨੂੰ ਘੜੀ ਲੰਮੀ, ਟੈਨਸ਼ਨ ਪਈ ਉਹਨੂੰ।
ਐਦਾਂ ਨਹੀਂ ਮੂੰਹ ਲਮਕਾ ਕੇ ਨਹੀਂ ਬਹਿਣਾ, ਚੰਗਾ?
ਆ ਜਾਓ, ਆ ਜਾਓ।
ਹਾਂ, ਚੱਲ ਕ- ਲੀੜਾ ਲੱਤਾ ਲਾਓ ਤੇ ਪਾਣੀ ਪੂਣੀ ਪੀ, ਕੋਈ ਗੱਲ ਨਹੀਂ।
ਗੌਰਵ, ਹੋਇਆ ਕੀ ਹੈ? ਮੈਂ ਕਹਿਣ ਡਈ ਆ, ਮੰਮੀ ਅੰਦਰ ਕਿਉਂ ਵੜ ਗਈ? ਤੂੰ ਵੀ ਨਹੀਂ ਬੋਲਣ ਡਿਆ ਕੁਛ, ਹੋਇਆ ਕੀ ਆ?